ਹੁਣ ਤਕਰੀਬਨ ਤੇਤੀ ਲੱਖ ਲੋਕਾਂ ਨੂੰ ਫ੍ਰੀ ਦਾ ਰਾਸ਼ਨ, ਫ੍ਰੀ ਦੀ ਕਣਕ ਜਿਹੜੀ ਹੈ ਉਹ ਨਹੀਂ ਮਿਲੇਗੀ। ਆਖਿਰਕਾਰ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਕਿਹੜੀਆਂ ਗਲਤੀਆਂ ਕਰ ਦਿੱਤੀਆਂ, ਜਿਸ ਕਰਕੇ ਉਹਨਾਂ ਦਾ ਨਾਮ ਕੱਟਿਆ ਜਾ ਸਕਦਾ ਹੈ, ਹੁਣ ਫ੍ਰੀ ਦਾ ਰਾਸ਼ਨ ਮਿਲਣਾ ਬੰਦ ਹੋ ਸਕਦਾ ਹੈ। ਜੇਕਰ ਤੁਹਾਨੂੰ ਵੀ ਫ੍ਰੀ ਦੀ ਕਣਕ, ਫ੍ਰੀ ਦਾ ਰਾਸ਼ਨ ਮਿਲਦਾ ਹੈ ਤੇ ਖਬਰ ਤੁਹਾਡੇ ਲਈ ਜ਼ਰੂਰੀ ਹੈ। ਜਾਣ ਲਵੋ ਕਿ ਚਾ- ਜਾਣ ਲਵੋ ਕਿ ਕਿੰਨਾ ਮਹੀਨਿਆਂ ਤੋਂ ਬਾਅਦ ਜੋ ਹੈ ਤੁਹਾਨੂੰ ਰਾਸ਼ਨ ਨਹੀਂ ਮਿਲੇਗਾ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਬਹੁਤ ਸਾਰੇ ਲੋਕ ਜਿਹੜੇ ਨੇ ਉਹ ਫ੍ਰੀ ਰਾਸ਼ਨ ਦਾ ਲਾਭ ਜਿਹੜੇ ਨੇ ਉਹ ਲੈਂਦੇ ਨੇ, ਪਰ ਉਹਨਾਂ ਦੀਆਂ ਆਪਣੀਆਂ ਗਲਤੀਆਂ ਦੇ ਕਰਕੇ ਜਿਹੜਾ ਹੈ ਹੁਣ ਉਹਨਾਂ ਨੂੰ ਰਾਸ਼ਨ ਨਹੀਂ ਮਿਲੇਗਾ। ਜੀ ਹਾਂ, ਉਹਨਾਂ ਦਾ ਨਾਮ ਜਿਹੜਾ ਹੈ ਉਹ ਕੱਟਿਆ ਜਾ ਸਕਦਾ ਹੈ ਅਤੇ ਹੁਣ ਉਹਨਾਂ ਦੇ ਘਰ ਦੇ ਵਿੱਚ ਜੋ ਹੈ ਉਹ ਅ, ਰਾਸ਼ਨ ਕਾਰਡ ਸਕੀਮ ਦੇ ਤਹਿਤ ਰਾਸ਼ਨ ਨਹੀਂ ਪਹੁੰਚੇਗਾ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਜਿਨ੍ਹਾਂ ਨੂੰ ਅ, ਪਤਾ ਹੋਏਗਾ ਕਿ ਉਹਨਾਂ ਨੂੰ ਫ੍ਰੀ ਦੀ ਕਣਕ, ਫ੍ਰੀ ਦਾ ਰਾਸ਼ਨ ਮਿਲਦਾ ਹੈ, ਉਹ ਅ, ਜੋ ਹੈ ਉਹਨਾਂ ਨੇ K Y C ਨਹੀਂ ਕਰਵਾਈ ਹੈ। ਮਤਲਬ ਕਿ ਬਹੁਤ ਸਮਾਂ ਜਿਹੜਾ ਹੈ ਉਹ ਸਰਕਾਰਾਂ ਦੇ ਵੱਲੋਂ ਦਿੱਤਾ ਗਿਆ ਕਿ ਤੁਸੀਂ ਆਪਣਾ ਆਧਾਰ ਕਾਰਡ ਜਿਹੜਾ ਹੈ ਉਹ ਲਿੰਕ ਕਰਵਾਓ, ਨਾਲ ਦੀ ਨਾਲ ਜਿਹੜਾ ਹੈ ਉਹ ਅ, ਜੋ ਹੈ ਪ੍ਰੈਜ਼ੈਂਸ ਹੋਣਾ ਜ਼ਰੂਰੀ ਸੀ ਉੱਥੇ, ਜੋ ਤੁਹਾਡੇ ਘਰ ਦਾ ਮੁਖੀਆ ਹੈ ਉਹਦਾ K Y C ਹੋਣਾ ਜ਼ਰੂਰੀ ਸੀ ਅਤੇ ਨਾਲ ਦੀ ਨਾਲ ਇਹ ਵੀ ਚੈੱਕ ਕਰਨਾ ਜ਼ਰੂਰੀ ਸੀ ਕਿ ਜਿਸ ਬੰਦੇ ਦੇ ਨਾਮ ਤੇ ਰਾਸ਼ਨ ਲਿਆ ਜਾਂਦਾ ਹੈ ਕਿ ਉਹ ਉੱਥੇ ਮੌਜੂਦ ਹੈ ਜਾਂ ਨਹੀਂ। ਇਸ ਕਰਕੇ ਜਿਹੜੀ ਹੈ ਉਹ ਲਗਾਤਾਰ K Y C ਕੀਤੀ ਜਾ ਰਹੀ ਸੀ, ਜਿਸ ਦੇ ਵਿੱਚ ਤਕਰੀਬਨ ਤੇਤੀ ਲੱਖ ਅ, ਤੋਂ ਉੱਤੇ ਲੋਕਾਂ ਨੇ ਜਿਹੜਾ ਹੈ ਉਹ ਆਪਣਾ K Y C ਹੀ ਨਹੀਂ ਕਰਵਾਇਆ। ਮਤਲਬ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਉਹਨਾਂ ਨੇ ਆਪਣਾ K Y C ਕਰਵਾਉਣਾ ਹੈ ਜੇਕਰ ਉਹਨਾਂ ਨੂੰ ਫ੍ਰੀ ਦਾ ਰਾਸ਼ਨ ਜੇਕਰ ਮਿਲਦਾ ਹੈ ਤਾਂ, ਕਿਉਂਕਿ ਫ੍ਰੀ ਦੇ ਰਾਸ਼ਨ ਲੈਣ ਦੇ ਲਈ ਸਾਰਿਆਂ ਦੇ ਲਈ ਇਹ ਜ਼ਰੂਰੀ ਕਰ ਦਿੱਤਾ ਗਿਆ ਸੀ ਕਿ ਅਗਰ ਘਰ ਦੇ ਵਿੱਚ ਪੰਜ ਜੀਆਂ ਨੂੰ ਫ੍ਰੀ ਦਾ ਕਣਕ ਮਿਲਦਾ ਹੈ ਤੇ ਉਹਨਾਂ ਨੂੰ ਜੋ ਹੈ ਉਹ ਅ, ਜੋ ਜਾ ਕੇ ਅੱਗੇ ਆਪਣਾ ਜੋ ਹੈ ਫਿੰਗਰਪ੍ਰਿੰਟ ਉਹਨਾਂ ਨੇ ਦੇਣਾ ਸੀ ਅਤੇ ਨਾਲ ਦੀ ਨਾਲ ਆਪਣਾ ਆਧਾਰ ਕਾਰਡ ਜਿਹੜਾ ਹੈ ਉਹ ਦੇਣਾ ਸੀ ਅਤੇ ਆਪਣੀ K Y C ਕਰਵਾਉਣੀ ਸੀ, ਪਰ ਉਹਨਾਂ ਨੇ ਇਹ K Y C ਨਹੀਂ ਕਰਵਾਇਆ। ਤਕਰੀਬਨ ਕਿਹਾ ਜਾ ਰਿਹਾ ਕਿ ਸਵਾ ਕਰੋੜ ਤੋਂ ਉੱਤੇ ਲੋਕ ਜਿਹੜੇ ਨੇ ਉਹ ਫ੍ਰੀ ਦਾ ਕਣਕ ਲੈਂਦੇ ਨੇ, ਪਰ ਅ, ਬਹੁਤ ਸਾਰੇ ਲੋਕਾਂ ਨੇ K Y C ਨਹੀਂ ਕਰਵਾਈ, ਜਿਸ ਤੋਂ ਬਾਅਦ ਹੋ ਸਕਦਾ ਹੈ ਕਿ ਉਹਨਾਂ ਨੂੰ ਇੱਕ ਜੁਲਾਈ ਤੋਂ ਬਾਅਦ ਵਾਲੀ ਜਿਹੜੀ ਅ, ਜਿਹੜਾ ਰਾਸ਼ਨ ਆਵੇਗਾ ਉਹ ਉਹਨਾਂ ਨੂੰ ਨਹੀਂ ਮਿਲੇਗਾ। ਸੋ ਇੱਕ ਵੱਡੀ ਅ, ਜੋ ਹੈ ਨਿਊਜ਼ ਹੈ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੂੰ ਕਿੰਨੇ ਸਾਲਾਂ ਤੋਂ ਫ੍ਰੀ ਦਾ ਰਾਸ਼ਨ ਮਿਲਦਾ ਸੀ, ਪਰ ਉਹਨਾਂ ਦਾ ਨਾਮ ਜਿਹੜਾ ਹੈ ਹੁਣ ਕੱਟਿਆ ਜਾ ਸਕਦਾ ਹੈ, ਕਿਉਂਕਿ ਲਗਾਤਾਰ ਸਮਾਂ ਦਿੱਤਾ ਜਾ ਰਿਹਾ ਸੀ ਤੇ ਆਖਰੀ ਅ, ਸਮਾਂ ਜਿਹੜਾ ਹੈ ਉਹ ਤਕਰੀਬਨ ਇਕੱਤੀ ਮਈ ਦਾ ਦਿੱਤਾ ਗਿਆ ਸੀ ਕਿ ਇਕੱਤੀ ਮਈ ਤੋਂ ਪਹਿਲਾਂ ਪਹਿਲਾਂ ਜੋ ਹੈ ਤੁਸੀਂ K Y C ਕਰਵਾ ਲਵੋ, ਪਰ ਬਹੁਤ ਸਾਰੇ ਲੋਕਾਂ ਨੇ K Y C ਨਹੀਂ ਕਰਵਾਈ ਸੀ। ਸੋ ਤੁਸੀਂ ਹੁਣ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਸੀਂ K Y C ਕਰਵਾਈ ਹੈ ਜਾਂ ਨਹੀਂ, ਕੀ ਤੁਸੀਂ ਜੋ ਹੈ ਜਿੱਥੇ ਤੁਹਾਨੂੰ ਕਣਕ ਮਿਲਦਾ ਉੱਥੇ ਜਾ ਕੇ ਕੀ ਤੁਸੀਂ ਆਪਣਾ ਜੋ ਹੈ ਆਧਾਰ ਕਾਰਡ ਜਿਹੜਾ ਹੈ ਉਹ ਲਿੰਕ ਕਰਵਾਇਆ ਸੀ ਜਾਂ ਨਹੀਂ ਕਰਵਾਇਆ ਸੀ। ਕੀ ਤੁਸੀਂ ਵੀ ਜੇ ਵਾਂਝੇ ਰਹਿ ਗਏ ਹੋ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਕੀ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਨੂੰ ਹੋਰ ਸਮਾਂ ਜਿਹੜਾ ਹੈ ਉਹ K Y C ਦੇ ਲਈ ਦੇਣਾ ਚਾਹੀਦਾ ਹੈ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।